ਮੇਰਾ ਗੁੱਡਾ ਛੋਟਾ ਜਿਹਾ ਲੱਗ ਖੱਚ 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 ਸਾਰੇ ਹੀ ਕਰਦੇ ਨੇ।
ਖੱਚ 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 ਕਰ ਦੋ, ਫਿਰ ਵੱਡੇ ਗੁੱਡੇ ਡਾਈਏ। ਮੈਂ ਹੁਣ ਤੈਨੂੰ ਵੱਢ ਕੇ ਦੱਸੂਗਾ ਯਾਰ, ਇਹ ਨਹੀਂ ਮੈਂ ਕਹਿ ਸਕਦਾ ਵੀ ਐਡਾ ਵੱਡਾ ਕਿਉਂ ਵੇ ਸੱਦੇ ਦੇ ਕੰਮ ਤੇ ਵਿਖਾ ਤੇ।
ਕਿੰਨੀਆਂ ਉਹ ਯਾਰ ਪਰੇ ਆ ਤੂੰ ਐਵੇਂ ਹੀ
ਆਓ ਜਾਈ, ਇਹਨੂੰ ਕਹਿ ਹੁਣ ਸੌਖਾ ਰਿਹਾ ਆ। ਹੋ ਗਿਆ।
ਰਹਿਣ ਦੇ ਮਾਮਾ, ਘਰ ਦੀ ਕਿਹੜੀ ਸੁਣੀ ਆ।
ਉਹ ਘਰ ਥੋੜੀ ਵਿਖਾਣਾ ਆ, ਉਹ ਘਰ ਨਹੀਂ ਵਿਖਾਉਣਾ।
ਹਾਂ,
ਹਾਂਜੀ ਸੋ ਮਿੱਤਰੋ, welcome ਆ ਜੀ ਤੁਹਾਡਾ ਅੱਜ ਦੇ ਵਲੋਗ ਵਿੱਚ। ਤੇ ਅੱਜ ਦੇ ਵਲੋਗ ਵਿੱਚ ਯਾਰ ਹੁਣੇ ਛੇ ਤਾਵਾ ਗੁੱਡੇ ਫੜ ਕੇ ਤੇ ਨਾਲ ਇੱਧਰ ਗੁੱਡੇ ਆ ਵੀ ਫੜ ਕੇ ਨਿਕਲ ਚੁੱਕੇ ਆ। ਤੇ ਲੈ ਉਧਰ ਗੌਤਮ ਵੀ ਆ ਗਿਆ ਜੀ, ਗੌਤਮ ਵੀ ਆ ਹੀ ਗਿਆ ਜੀ, ਉਹ ਹੀ ਤੁਰਿਆ ਆਉਂਦਾ। ਗੌਤਮ ਇੱਧਰਲੇ ਪਾਸੇ ਪੈਂਦੀ ਗਿਆ ਏ। ਗੌਤਮ ਕੋਠਾ ਚੈੱਕ ਕਰੀ, ਓਕੇ ਪਰੋਟ ਵਾਲਾ ਹੀ ਓਕੇ।
ਉੱਤੇ ਜਾਣਾ ਇੰਜਾ ਲੱਕੜਾਂ ਹੀ ਕੋਈ ਨੇ।
ਓਏ ਬਾਰਾਂ ਤਾਂ ਬਾਪਾ ਲਿਆਉਣ ਦੀ ਤਿਆਰੀ ਕਰਨੀ, ਉਹ ਕਿੱਦਾਂ ਲੈ ਕੇ ਆਵਾਂਗੇ ਇੱਥੋਂ? ਆ ਨਹੀਂ ਕੱਢਣ ਦੇ।
ਮਾਮਾ ਹੀ ਕੋਠੇ ਤੋਂ ਕੋਠੇ ਤੋਂ ਟੋਟੇ ਖਾ
ਚਲੋ ਵੀ ਕੋਠੇ ਚੜ ਜੋ ਵੀ ਮਿੱਤਰੋ।
ਫੋਟੋ ਸਿੱਧਾ ਉਹ ਖਿੱਚ ਲੈ।
ਮੇਰੀ ਗੱਲ ਸੁਣ, ਐ ਕਰ ਸੱਤੇ, ਫਿਰ ਪਹਿਲਾਂ ਡਾ ਇੱਕ ਇੱਕ ਛੋਟਾ ਗੁੱਡਾ ਡਾਓ ਆ ਲਾਗੋ ਲਾਗੋ ਸਾਰੀ ਜਿਹੜੀ ਹੈ ਨਾ,
ਪਹਿਲੇ ਮੇਰਾ ਗੁੱਡਾ ਛੋਟਾ ਜਿਹਾ ਲੱਗ ਖੱਚ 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 ਸਾਰੇ ਹੀ ਕਰਦੇ ਨੇ।
ਖੱਚ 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 ਕਰ ਦੋ, ਫਿਰ ਵੱਡੇ ਗੁੱਡੇ ਡਾਈਏ। ਪਾੜ ਜਾਣੇ ਮੈਨੂੰ ਲੱਗਣ ਦਾ ਇੰਦਾ ਹੀ।
ਥੱਲੇ ਲੰਮੇ ਪਾ ਦੇ ਨਾ।
ਹੂੰ
ਪਹਿਲਾਂ ਮੇਰਾ ਗੱਟੂ ਕਿਹਨੂੰ ਪੁੱਛ ਕੇ ਲਿਆਂਦਾ ਫਿਰ? ਮੇਰਾ ਗੱਟੂ,
ਓਏ ਆ ਗੱਟੂ ਵੇਲਾ, ਗੱਟੂ ਹੁੰਦਾ ਹੀ।
ਲੜ ਪੋ ਲੜ ਪੋ ਲੜ ਪੋ
ਮੇਰਾ ਮੇਰਾ ਉਹ ਸਾਲਾ ਗੁੱਡਾ ਪਾ ਕੇ।
ਲੜ ਪੋ ਲੜ ਪੋ ਲੜ ਪੋ। ਆਵੇ ਨਵੀਂ ਡੋਰ ਤੇ ਲੜੀਆ, ਉਹ ਵੀ ਤੇ ਭਰਾਵਾ ਉਹੀ ਆ।
ਮੈਂ ਨਹੀਂ, ਮੇਰਾ ਗੱਟੂ, ਮੈਂ ਆਪਣੇ ਗੱਟੂ ਤੇ ਡੋਣਾ ਹੀ। ਮੇਰੇ ਕੋ ਗੱਟੂ ਖਾਂਦਾ ਹੀ ਇਹ ਨਾ ਖੋਤਾ ਗਿਆ।
ਇੰਦਾ ਕਰ, ਇਹਨਾਂ ਨੂੰ ਥੱਲੇ ਰੱਖ ਦੇ, ਪਾੜ ਜਾਣੇ ਈ ਓ। ਤੇਰੇ ਕੋ ਤਲਾਵਾਂ ਨਹੀਂ ਪੈਂਦੀਆਂ। ਗੱਲ ਕੀ ਅੱਜ ਢਿੱਲੇ ਕੋ ਚੱਲਣ ਦੇ ਜੇ, ਢਿੱਲੇ ਕੋ ਚੱਲਣ ਦੇ।
ਯਾਰ ਸੱਤੇ ਨੇ ਗੱਟੂ ਖੋ ਲਿਆ ਮੈਂ ਤਾਂ।
ਆ ਖੋਲ ਫੜ, ਮੈਂ ਅਨਬਾਕਸ ਕਰਾਂ ਛੇਤੀ ਛੇਤੀ ਛੇਤੀ।
ਸਤੇ, ਤੇਰੇ ਨਾਲ ਕੰਮ ਗਲਤੀ ਤੂੰ
ਆ ਮਾਮਾ ਕੀ ਬਣ ਗਿਆ ਬਾਹ ਮੇਰੀ ਦਾ ਆ ਵੇ।
ਖੁਰਕ ਪਈ ਨਹਾ ਲਿਆ ਕਰੋ। ਸੱਤੇ, ਖੁਰਕ ਪਈ ਨਹਾ ਲਿਆ ਕਰੋ, ਹੁਣ ਬਾਹਾਂ ਤੋਂ ਹੀ ਵਿਖਾਉਂਦੇ ਹੋ।
ਲਓ ਮਿੱਤਰੋ, ਪਿੰਕ ਕਲਰ ਦਾ ਨਿਕਲਿਆ ਜੀ। ਸੋ ਡੋਰ ਕੁਰਕਰੀ ਨਹੀਂ ਹੈਗੀ, ਘੈਂਟ ਆ। ਬਾਕੀ ਵੇਖਦੇ ਆ ਡਾ ਕੇ ਛੇ ਤਾਵਾ ਇੱਥੇ ਚੜਾਉਣਾ, ਛੋਟਾ ਕੋਈ ਗੁੱਡਾ ਨਹੀਂ ਚੜਾਉਣਾ ਇੱਥੇ। ਚਲੋ ਪਹਿਲਾਂ ਤੁਸੀਂ ਗੁੱਡੇ ਡਾਓ, ਲੈ ਗੁੱਡੇ ਡਾਓ ਤੁਸੀਂ
ਵਧੀਆ।
ਓਏ ਇਹਨਾਂ ਦੋਵਾਂ ਦਾ ਸਾਹਮਣੇ ਲਾਈ ਮੜਾ ਜਾ।
ਹੈ ਇਕੱਠੇ ਡਾਓ ਫਿਰ ਤੁਸੀਂ ਨੇ।
ਦੋਵੇਂ ਜਣੋਂ ਨੇ ਗੋਦ ਰੁਕ ਜਾ।
ਕਿੰਨੀ ਗੁੱਡੀ ਉੱਡਣ ਦੀ ਆ, ਇਹਨੂੰ ਪਹਿਲਾਂ ਖਿੱਚੀ ਮਾਰਨੀ ਕਿ ਕਿੱਦਾਂ ਖਿੱਚੀਆਂ?
ਖਿੱਚੀਆਂ ਹੀ।
ਮਿੱਤਰੋ ਗੁੱਡੀ ਚੈੱਕ ਕਰੋ ਕਿੰਨੀ ਚੜਨ ਦੀ ਜੀ। ਓਏ ਹੋਏ ਹੋਏ ਹੋਏ, ਆਹ ਓਕੇ ਰਿਪੋਰਟ ਵਾਲੀ ਗੁੱਡੀ ਬਣ ਗਈ ਜੀ। ਤੇ ਪਿਛਲੇ ਪਾਸੇ ਵੀ ਤੁਹਾਨੂੰ ਵਿਖਾ ਦਈਏ, ਪਿੱਛੇ ਵੀ ਗੁੱਡੀ ਗੁੱਡੀ ਹੋਈ ਪਈ ਜੇ।
ਪਿੱਛੇ ਚਲੀਏ ਫਿਰ।
ਹੋਰ ਕਿੱਥੇ ਜਾਣਾ ਪਿੱਛੇ ਮਾਮਾ? ਪਿੱਛੇ ਆ ਤੇ ਗਏ ਆ, ਅੱਗੇ ਉੱਥੇ ਢਾਈ ਦੀ ਸੀ, ਹੁਣ ਇੱਥੇ ਆ ਗਏ ਆ।
ਏਦਾਂ ਹੀ ਅਸੀਂ ਹੋਰ ਹੋਰ ਪਿੱਛੇ ਪਿੱਛੇ ਜਾਈ ਜਾਣਾ ਹੁਣ।
ਯਾਰ ਸੱਤਿਆ ਹੁਣ ਰੇਸ ਹੋ ਜੇ, ਪਹਿਲਾਂ ਕੌਣ ਡਾਂਦਾ? ਤਿੰਨ ਦੋ ਇੱਕ ਗੋ। ਗੌਤਮ ਪਹਿਲਾਂ ਲੈ ਗਿਆ ਹੀ ਨੰਬਰ। ਸੱਤਾ ਢਿੱਲਾ ਹੀ ਯਾਰ, ਮੈਂ ਹਿਸਾਬ ਲਾਇਆ। ਸੱਤੇ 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 ਗਾਣੇ ਕਾਹਤੋਂ ਲਾਏ ਮਾਮਾ?
ਰੁਪਈਏ ਰੁਪਈਏ ਦੋ ਵਾਲੀਆਂ ਗੱਡੀਆਂ।
ਗਲੋ ਲਿਆਉਣਾ ਹੀ ਕਾਪੀਰਾਈਟ।
ਸੱਤੇ ਸੱਤਾ ਕਿੱਥੇ ਮੁਕਾਬਲਾ ਕਰ ਸਕਦਾ?
ਪਹਿਲਾਂ ਝਾੜਦੇ ਆ ਲਾਗੋ ਸ਼ਾਗੋਂ ਸਾਰੇ ਜਿਹੜੇ ਨਾ, ਐ ਹੌਲਾ ਜਿਹਾ ਕੰਮ ਕਰਦੇ ਕੱਚ ਕੱਚ ਕਰਕੇ।
ਸੱਤੇ ਲੈ ਇੰਨਾ ਟਾਈਮ।
ਉਹ ਭਲਵਾਨ ਆ ਗਏ। ਕਿਵੇਂ ਆ ਭਲਵਾਨ? ਠੀਕ ਆ? ਐ ਠੀਕ ਆ? ਐ ਕਰਦੇ ਐ ਕਰਦੇ ਐ ਐ ਭਲਵਾਨ ਨਾਲ ਵਰਸਸ ਕਰਨਾ ਕਿਸੇ ਦਿਨ ਮੈਂ।
ਇਹਦਾ ਤੇ ਬੇੜਾ ਹੀ ਕਰ
ਭਲਵਾਨ ਨਾਲ ਵੇਖੀ ਵਰਸਸ ਕਰਨਾ, ਮੋਟੂ ਵਰਸਸ ਪਤਲੂ।
ਮੋਟੂ ਐਂਡ ਪਤਲੂ।
ਇਹਦਾ
ਇਧਰੋਂ ਚਾਰ ਗੁੱਡੇ ਮੈਂ, ਉਧਰੋਂ ਚਾਰ ਗੁੱਡੇ ਉਹ।
ਗੌਤਮ
ਇਹਦਾ ਤੇ ਬੇੜਾ ਹੀ ਕਰ ਕੋਈ ਇਹਦਾ ਤੇ ਬੇੜਾ ਹੀ ਕਰ।
ਗੌਤਮਾ ਕਰੀ
ਚੱਲ ਕੋਈ ਨਹੀਂ,
ਕੀ ਕਰਾਂ? ਸਨੈਪਾਂ ਪਾ ਲਓ ਪਹਿਲੇ ਤੁਸੀਂ। ਕਿੱਥੇ ਮਾਰਾ ਕਰਨਾ ਆ ਕਿਦਾ
ਮਾਰਦੇ ਮਾਰਦੇ ਜਿਹਨੂੰ ਮਾਰਨੀ ਮਾਰਦੇ, ਡਾਦੇ ਮਾਰਦੇ ਮਾਰਦੇ, ਖਿੱਚੀ ਮਾਰਦੇ, ਕੱਚ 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 ਕਰਦੇ। ਚੋਕਾ ਪੀਲਾ ਆ, ਕੀ ਕਰਨੇ ਆ ਗੌਤਮ? ਢਿੱਲਾ ਕਿਉਂ ਪਿਆ ਆ? ਢਿੱਲੇ ਨਹੀਂ ਪੈਣਾ, ਢਿੱਲੇ ਨਹੀਂ ਪੈਣਾ, ਲੋਕੀ ਹਲਕੇ ਚ ਲਾਇੰਦੇ ਆ।
ਭਲਵਾਨ ਢਈ ਵਾ।
ਚੱਕ ਦੇ।
ਦਬਾਂਦੀ ਆ ਫੇਰ
ਭਲਵਾਨ ਨੇ ਡਾਇਆ ਆ, ਰਹਿਣ ਦੇ ਯਾਰ ਭਲਵਾਨ ਨੂੰ ਰਹਿਣ ਦੇ, ਅੱਜ ਨਹੀਂ ਭਲਵਾਨ ਨਾਲ
ਆ ਭਲਵਾਨ ਭਾਈ ਕੋਠੇ ਥੱਲੇ ਲਾ ਲੈ ਯਾਰ।
ਭਲਵਾਨ ਦੀ ਬਾਸ਼ੀ ਮਾਰੋ।
ਲਾਉਣਾ।
ਭਲਵਾਨ ਭਾਈ ਕੋਠੇ ਥੱਲੇ ਲਾ ਲੈ ਬਾਹਰ।
ਆ ਭਲਵਾਨ ਨਾਲ ਨਹੀਂ ਲਾਉਣਾ, ਕਿਸੇ ਹੋਰ ਨਾਲ ਲਾ। ਇਹਨੂੰ ਮਾਰਦੇ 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 ਮਾਰਦੇ, ਖਿੱਚੀ ਮਾਰਦੇ, ਖਿੱਚੀ ਮਾਰਦੇ।
ਓ ਹੋ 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 ਹੋ
ਮਿੱਤਰੋ ਗੁੱਡੀ ਚੈੱਕ ਕਰ ਲੋ, ਇਹ ਹਜੇ ਨਵੰਬਰ ਦੀ ਸਟਾਰਟਿੰਗ ਆ ਤੇ ਹਜੇ ਦਸੰਬਰ ਪਿਆ ਆ ਤੇ ਜਨਵਰੀ ਸਟਾਰਟ ਹੋਣਾ ਆ। ਸੋ ਜਿਹੜੇ ਵੀਰ ਚੈਨਲ ਉੱਤੇ ਆਏ ਆ ਨਾ, ਸਬਸਕ੍ਰਾਈਬ ਕਰ ਲਓ, ਕਿਉਂਕਿ ਗੁੱਡੀਆਂ ਦੇ ਘੈਂਟ ਘੈਂਟ ਵਲੋਗ ਵਿਖਾਣੇ ਆ।
ਉਹ ਗੁਲਾਬੀ ਵੇਖ ਕਿੰਨੇ ਡਿਆ ਓਏ ਯਾਰ ਡੋਰ
ਕਿਹਨੂੰ ਮਾਰ ਲੱਗਾ ਆ ਹੈ ਸੱਤੇ?
ਆਓ ਲਾਲ
ਮਾੜੀ ਜਿਹੀ ਆਵਾਜ਼ ਦੇ ਕੇ ਫੇਰ ਪੇਚਾ ਲਾਇਓ।
ਆਲਾ ਲੱਗ ਗਿਆ।
ਉਹ ਲਾ ਦੇ, ਵੇਖਣਾ ਕਿ ਇਹਨੂੰ ਪੇਚਾ ਲਾਈ ਜਾ ਬਸ।
ਆ ਇੱਧਰ ਵੀ ਇੱਧਰ ਵੀ ਇੱਕ ਮਜ਼ਾ ਆਇਆ।
ਚੱਲ ਆਓ ਰਿਆ ਜੇ ਆਪਣਾ, ਕਿੰਨਾ ਕਿੰਨਾ ਲਾਏਗਾ ਕੁਛ ਨਹੀਂ ਉਹ ਪਤਾ ਲੱਗਣਾ।
ਆ ਗਿਆ ਆ ਗਿਆ ਤੇ ਮੈਂ
ਜਾ ਓਏ ਲੱਸ਼ੀ ਕਰਾਤੀ, ਲੱਸ਼ੀ ਲੱਸ਼ੀ ਹੋ ਗਈ ਲੱਸ਼ੀ।
ਆਵੇ
ਗੋ ਆ ਆ ਆ ਕੀ ਕਰੀਆਂ ਸੱਤਿਆ ਤੂੰ? ਸੱਤਾ ਇੱਥੇ ਗਾਲਾਂ ਕੱਢ ਦੋ, ਇਹਨੇ ਇੰਦਾ ਨਹੀਂ ਹਟਣਾ।
ਉਹਨੂੰ ਕਿਹਾ ਯਾਰ ਕੀ ਡਿਆ ਕਰਨਾ ਯਾਰ।
ਵੱਢਿਆ ਗਿਆ ਕਿ ਨਹੀਂ?
ਉਹ ਗਿਆ ਉਹ ਗਿਆ ਹੀ ਉਹਦਾ
ਉਹ
ਕਿਹੜਾ ਹੈਗਾ ਕੌਣ ਹੀ?
ਲਮਕਾਇਆ ਹੀ ਉਹਨੇ।
ਚੱਲ ਕੋਈ ਨਹੀਂ, ਨਿਆਣੇ ਆ ਤੇ ਬੇਇੱਜ਼ਤੀ ਕਰਾ ਲਈ, ਹੁਣ ਤੂੰ ਨਾ ਕਰਾਈ।
ਪਾਲਾ ਤੂੰ
ਵੜਦੇ ਆਈ ਲਵ you ਵਾਲੇ ਨੂੰ।
ਜੇ ਸਤਾਈ ਲਵ ਜੂ ਵਾਲੇ ਨੂੰ ਵੱਢ ਦੇ, ਠੀਕ ਆ, ਸਿੱਧੀ ਗੱਲ ਆ।
ਸੱਤਾ ਵੱਢੂਗਾ, ਬੇਇੱਜ਼ਤੀ ਨਹੀਂ ਕਰਾਉਂਦਾ, ਮੈਨੂੰ ਪਤਾ ਸੱਤੇ ਦਾ। ਵੱਢੂਗਾ ਵੱਢੂਗਾ ਸੱਤੇ, ਮੈਨੂੰ ਤੇਰੇ ਤੇ ਯਕੀਨ ਹੀ, ਹੌਸਲੇ ਆ ਤੇਰੇ ਤੇ ਪੁੱਤਰਾ। ਵੱਢੇਗਾ ਤੂੰ, ਵੱਢੇਗਾ, ਹੌਸਲੇ ਆ।
ਉਹ ਗਿਆ
ਹਾਂ, ਇਹਨੇ ਥੱਲੋਂ ਆਪਣਾ ਬਾਹ ਪਾ
ਨਹੀਂ ਗਿਆ ਐਵੇਂ ਏਡੀ ਛੇਤੀ ਬਗਾਨਾ।
ਉਹ ਗਿਆ
ਲੈਣਾ ਜਿੱਦਾਂ ਲੱਗਾ।
ਆ ਗਿਆ ਈ, ਹੁਣ ਗਿਆ ਈ। ਉਹ ਵੀ ਆਂਦਾ ਯੋ, ਉਹ ਵੀ ਆਂਦਾ ਯੋ।
ਕਿਆ ਗੱਲ ਆ ਜਰਾ ਜਰਾ
ਪੁੱਤਰਾ ਤੇਰੇ ਚ ਹੌਸਲੇ ਓਏ, ਤੇਰੇ ਚ ਹੌਸਲੇ ਹੀ ਓਏ, ਹੌਸਲੇ ਤੇਰੇ ਚ। ਤੂੰ ਵੜਤਾ ਗੁੱਡਾ
ਮੰਨ ਗਏ ਮਹਾਂਪੁਰਖ ਨੂੰ,
ਉਹਨੇ ਨੂੰ ਮਿਆ ਹੀ
ਹੈ।
ਮੰਨ ਗਏ ਮਹਾਂਪੁਰਖ ਨੂੰ, ਮਰ ਗਏ।
ਮਾਰ ਜ਼ੋਰ ਜ਼ੋਰ ਦੀ ਮਾਰਨਾ ਫਿਰ। ਤਲਾਵਾਂ ਪਾ ਮੈਡਮਾਂ। ਚੱਲ ਮੇਰੇ ਸ਼ੇਰਾ, ਕੋਈ ਨਹੀਂ ਤੇਰਾ।
ਸਿੱਧੇ ਚੁੱਕ ਦੇ ਬਦੜਾ ਪੈ ਜਾਣਾ ਈ ਉਹ।
ਚੱਲ ਚੱਲ ਚੱਲ, ਗੁੱਡਾ ਟੈਟ ਕਰ, ਆਪੀ ਵੇਖੀ ਜਾਈ, ਵੱਢਿਆ ਨਾ ਈ ਗੁਲਾਬੀ ਆ।
ਸਿੱਧਾ ਕਰਕੇ ਜਾਂਦੇ, ਸਿੱਧਾ
ਆ ਬਾਬਾ ਕਮਾ, ਸਿੱਧਾ ਜਾਂਦੇ, ਸਿੱਧਾ ਜਾਂਦੇ ਤਾਂ ਨੂੰ। ਹਾਂ ਬੁੜਕ ਕੇ ਪੈਣਾ ਵੇਖੀ ਉਹਦਾ।
ਜਾਂਦੇ ਜਾਂਦੇ।
ਇਹ ਤਿੰਨ ਦੋ ਇੱਕ, ਇਹ ਇੱਕ ਅੱਧਾ ਚੱਲਾ ਈ।
ਚੱਲਾ ਹੀ ਮੇਰਾ।
ਹੋ ਗਿਆ ਈ ਉਹ।
ਉਹ ਗਿਆ
ਉਹ ਵੀ ਜਾਂਦਾ ਈ ਓ। ਚੀਕ ਮਾਰ ਕੇ ਥੱਲੇ ਬਹਿਣ ਵਾਲੀ ਗੱਲ ਹੀ ਨਹੀਂ, ਬਹੁਤ ਉੱਚੇ ਉੱਡ।
ਮੈਂ ਤਲਾਵਾ ਪਾਉਣਿਆ ਵਾ।
ਆਪਾਂ ਨੀ ਕੁਝ ਕੀਤਾ।
ਆਹ ਹਵਾ ਤੋਂ ਨਾ ਲੱਗੀ ਇਹਨੂੰ ਮਸਾਂ ਵੀ।
ਉੱਪਰ ਹੈ ਨਹੀਂ ਹਵਾ, ਥੱਲੇ ਥੱਲੇ ਹੀ ਹਵਾ।
ਪਤੇ ਗੁੱਡਾ ਵਢਾ ਲਿਆ, ਹੁਣ ਤੇ ਸ਼ਰਮਾ ਡਾਊਗਾ।
ਮੁੰਦਰੀਆਂ ਲਾ ਲੈਂਦੇ।
ਕੀ ਕਰੇਗਾ ਕੁਛ?
ਮੈਂ ਕਿਹਾ ਛੱਡਣਾ ਕੋਈ ਨਹੀਂ, ਵੇਖੀ ਮੈਂ ਆਈਬੋ ਸਾਰੇ ਕਰ ਦੇਣੇ ਆ।
ਕਿੱਦਾਂ?
ਐਂ ਕਰਕੇ, ਐਂ ਕਰਕੇ।
ਤੇ ਇਹ ਤੇ ਤੇਰੇ ਕੋਲ ਵਾਪਸ ਆਈ ਜਾਂਦਾ, ਚੜਨਾ ਕਿੱਥੋਂ ਆ? ਓਏ ਫਿਰ ਐਡਾ ਸ਼ਬਦ ਤੈਨੂੰ ਗੁੱਡਾ ਦਿੱਤਾ ਹੋਵੇ, ਕਹਿੰਦਾ ਮੈਂ ਜਾਣਾ ਹੀ ਨਹੀਂ ਆ।
ਗੁੱਡਾ ਤੂੰ ਆਪਣੇ ਵਰਗਾ ਮੈਨੂੰ ਦਿੱਤਾ ਆ। ਆ ਸ਼ੋਧਿਆ
ਇਹਨੇ ਸੱਤੇ ਕੀ ਮੰਗਿਆ ਸੀ ਇਹਨੇ?
ਨਹੀਂ ਉਹ ਮੈਂ ਵੇਖੀ ਸਟਰੋ ਮੰਗਦਾ ਸੀ।
ਕਿੱਥੇ ਆ ਤੇਰੀ ਸਟਰ?
ਲਓ ਵੀ ਮਿੱਤਰੋ,
ਓਏ ਉਹ ਆ ਗਿਆ ਵੀਰ ਮੇਰਾ।
ਲਓ ਜੀ, ਇਹ ਤੇ ਇਹਦਾ ਡਾਂ ਨੂੰ ਦਿਲ ਨਹੀਂ ਕਰ, ਵੇਖ ਕਿੱਡੀ
ਕਿੱਤੀ ਵੱਜ ਗਈ ਓ।
ਉਹ ਥੱਲੇ
ਜਲਦੀ
ਓਏ ਉਹ ਖਿੱਚੀ ਮਾਰ ਗਿਆ ਈ ਉਹ।
ਥੱਲੇ ਹਵਾ ਹੈਗੀ ਯਾਰ।
ਉਹ ਗੁੱਡਾ ਵੇ ਕਿੱਥੇ ਚੜ ਗਿਆ ਮੇਰਾ।
ਕੌਣ ਕੌਣ ਖਿੱਚੀ ਮਾਰ ਗਿਆ?
ਓਏ
ਆ ਲਾਲ ਵਾਲਾ
ਤੇ ਛਨੱਕੇ ਮਾਰੀ ਜਾ, ਕਿੱਚੀ ਮਾਰ ਗਿਆ ਤੇ
ਆਹੋ
ਗੁੱਡਾ ਮੇਰਾ ਆ ਗਿਆ ਪਾਣੀ ਆ ਗਿਆ
ਸ਼ਰਮੇ। ਉਹ ਵੱਜ ਗਈ ਸੱਤੇ ਨੂੰ ਕਿੱਚੀ। ਸੱਤੇ ਵੇਖਦਾ ਭਲਾ। ਸ਼ਰਮੇ ਭਾਈ ਤੁਸੀਂ ਵੀ ਡਾਲੋ, ਤੁਸੀਂ ਲਾਗੇ ਲਾਗੇ ਫਿਰਦੇ ਹੋ।
ਭਾਜੀ, ਅੱਖਾਂ ਮੀਟ ਕੇ ਤੇ ਗੁੱਡਾ ਉੱਥੇ ਪਹੁੰਚ ਜਾਣਾ ਤੂੰ ਪੇਚਾ।
ਸੱਤੇ ਕੀ ਗੱਲ ਡਰਨ ਕਾਹਤੋਂ ਦਿਆਂ?
ਯਾ ਯਾਰ ਆ ਕੀ ਕੀਤਾ ਜੀ? ਤੇ ਹੁਣ ਤੇਰੇ ਵੱਲ ਆ ਗਿਆ ਈ ਉਹ। ਮੈਂ ਗੁੱਡਾ ਬਾਹਰ ਡਾਨਾ, ਪਹਿਲਾਂ ਤੂੰ ਵੜ ਲਾ। ਉਹ ਆ ਗਿਆ ਤੇਰੇ ਵੱਲ ਲਾਲ ਵਾਲਾ। ਚੱਲ ਝੋਂਕ ਮਰਾ ਥੱਲੇ ਨੂੰ,
ਉਹ ਹੈ ਨਹੀਂ ਵਾਦੀ ਇਹਦੀ।
ਸੁੱਟ ਦੇ ਉੱਤੇ ਉਹਦੇ।
ਆਹ ਸੱਤੇ ਛਨੱਕੇ ਮਾਰੀ ਜਾ, ਕੋਈ ਗੱਲ ਨਹੀਂ, ਗੁੰਝਲ ਲੈਣਾ ਪਾ। ਤੁਸੀਂ ਪੈਰਾਂ 'ਚ ਡੋਰ ਲਿੱਤੀ ਨਾਲੇ। ਸ਼ਰਮੇ ਤੇਰੇ ਪੈਰਾਂ 'ਚ ਡੋਰ ਗਈ ਆ।
ਕਰਨਾ ਕੀ ਚਾਹੁੰਦਾ ਆ ਉਹ?
ਓ ਯਾਰ ਗੁੱਡਾ ਹੀ
ਸੱਤੇ ਹੋ ਜਾਂਦੇ ਤੇ ਛਨੱਕੇ ਮਾਰੀ ਜਾ, ਛਨੱਕੇ ਮਾਰੀ ਜਾ।
ਚੱਲ
ਹੋ ਗਿਆ ਜੀ। ਇਹਨੂੰ ਕਹਿ ਹੁਣ ਸੌਖਾ ਰਿਹਾ ਆ।
ਸ਼ਰਮੇ ਪੇਚਾ ਲਾ। ਉਹ ਵੀ ਨਿਆਣੇ ਸ਼ਰਮੇ ਨੂੰ ਨਿਆਣੇ ਤੇ ਵਕਾਉਂਦੇ, ਨਿਆਣੇ ਕਹਿੰਦੇ ਪੇਚਾ ਲਾ, ਲਾ ਪੇਚਾ, ਓ ਲਾ ਪੇਚਾ। ਹੁਣ
ਗੁੱਡਾ ਤੇ ਡਾ ਲੈਂਦੇ।
ਤੈਨੂੰ ਨਿਆਣੇ ਕਹਿੰਦੇ ਪੇਚਾ ਲਾ।
ਖੜ ਜਾ, ਦੱਸ ਦੇ ਮੈਨੂੰ, ਗੁੱਡਾ ਡਾ ਲੈਂਦੇ ਮੈਨੂੰ ਆ।
ਸੱਤੇ ਸੱਤੇ ਆ ਚਾ ਹਾਂ ਭਲਵਾਨ ਦਾ ਤੇ ਵੇੜਾ
ਭਲਵਾਨ ਭਲਵਾਨ ਕਿੱਥੇ ਗਿਆ ਈ?
ਲੱਗੇ ਲੱਗੇ ਡਾਉਣ ਲੱਗੇ ਆ।
ਭਲਵਾਨ ਦਾ ਤੇ ਉਹਦਾ ਸ਼ਕਲ ਹੀ ਨਹੀਂ ਲੱਭਦੀ ਕਿਵੇਂ ਤੂੰ ਭਲਵਾਨ ਭਲਵਾਨ ਕਹਿੰਦਾ।
ਓਏ ਨਾ ਓਏ,
ਸੱਤੇ ਉਹ ਫੇਰ ਵੜਿਆ ਗਿਆ ਈ ਓ, ਉਹਨੇ ਰੁੰਮ ਲੈਂਦਾ ਫੇਰ ਵੜਦੇ, ਉਹਨੇ ਰੁੰਮ ਕੇ ਲਿਆਂਦਾ ਈ ਉਹ।
ਹੁਣ ਨਹੀਂ ਜਾਂਦਾ ਗੁੱਡਾ ਹੁਣ।
ਉਹ ਲੈ
ਓਏ ਆ ਘੰਟਿਆ ਵਾ।
ਆਹ ਵੇਖ ਲੋ, ਇਹ ਗੁੱਡੇ ਡਾਣ ਨਹੀਂ ਦਿਆ, ਪਾੜ ਨਹੀਂ ਦਿਆ ਵਾ। ਸ਼ਰਮੇ ਸ਼ਰਮੇ ਨੇ ਗੁੱਡਾ ਡਾਉਣਾ ਚਾਲੂ ਕਰਤਾ ਵਾ ਤੇ ਦੇਖ ਦੋ ਹੁਣ ਕੀ ਭਲਾ ਕੀ ਕਰਦਾ ਵਾ।
ਹੁਣ ਬਣਾ ਦੇ ਮਾੜਾ ਜਿਹਾ। ਹੁਣ ਨਹੀਂ ਪਾਟਣ ਦੇਣਾ, ਹੁਣ ਮੈਂ ਤੈਨੂੰ ਕਿਹਾ ਹੌਲੀ ਹੌਲੀ ਮਾਰਨਾ ਏ।
ਚੰਗਾ ਓਏ ਕੰਧ ਹਿਲਦੀ ਓ।
ਆਹੋ ਹਿਲਦੀ ਆ ਨਾ।
ਹੂੰ ਸ਼ਰਮੇ ਭਾਜੀ ਤੁਸੀਂ ਤੇ ਲੋਕ ਘਰੋਂ ਹੀ ਨਹੀਂ ਬਾਹਰ ਕੱਢਣ ਦੇ ਤੁਹਾਨੂੰ ਨਿਆਣੇ ਪਤਾ ਕਹਿੰਦੇ ਪੇਚਾ ਲਾਓ। ਆਹ ਵੇਖੋ ਨਿਆਣੇ ਨਾਲ ਪਾ ਪਾ ਲੱਗੇ ਭਰਾ ਡਾਲਾ
ਖਿੱਚਿਆ
ਡਾਲਾ।
ਮੀਂਹ ਪਊਗਾ ਵੀ ਹਵਾ ਸੈੱਟ ਪੈਣੀ ਆ ਨਾ।
ਆਹ ਵੇਖੋ
ਉਥੇ ਆ ਮਸਾ ਤੂੰ ਵੀ।
ਭਰਾ ਡਾ ਲੈਂਦੇ ਨਿਆਣੇ ਨੂੰ।
ਉਹ ਆਇਆ ਹੀ ਇੱਕ ਹੋਰ ਹੁਣ।
ਇੱਕ ਹੋਰ ਆਏ ਗਿੱਚੀ ਮਾਰਨ, ਸੱਤੇ ਨੂੰ ਮਾਰਨੀ ਗਿੱਚੀਆਂ ਵਾਲੇ ਆਉਂਦੇ ਨੀ। ਨਹੀਂ, ਉਹ ਲੱਗਾ ਈ ਜੁੰਡੀ ਦਾ ਭਰਾ, ਗੰਡੀ ਦਾ ਭਰਾ ਲੱਗਾ ਈ।
ਕਿਹੜਾ ਦਿਆ? ਪੀਲਾ ਗੁੱਡਾ ਹੁੰਦੇ ਆ। ਆ ਪੀਲਾ ਪੀਲਾ ਕਿਹਨੇ ਡਿਆ?
ਉਹ ਪੀਲੇ ਗੁੱਡੇ ਨਾਲ ਗਿੱਚੀ ਵੱਜ ਗਈ ਏ ਤੈਨੂੰ। ਕੀ ਪਤਾ, ਵੇਖ ਉੱਠ ਕੇ ਵੇਖ, ਥੱਲੇ ਬਹਿ ਕੀ ਕਰਨੇ ਆ।
ਇਹ ਚ ਵਿਖਾ ਇਹਦਾ, ਇਹਨੂੰ ਵੱਜ ਗਈ ਸੀ ਫਿਰ ਉਹ ਉਹ ਕਿੱਥੇ ਅੱਗੇ
ਹੋ ਗਿਆ ਈ।
ਆਈ ਏ। ਸੱਤਾ ਵੱਢਣਾ ਸੌਖਾ ਵੀ ਆਈ ਇਹ ਦੱਸ।
ਸੱਤੇ ਪੂਰੀ ਕਲਿੱਪ ਆਈ ਏ ਵਿੱਚ। ਤੂੰ ਵੀ ਭਰਾ ਕੱਢ ਲਾ, ਤੂੰ ਕੀ ਕਰਨੇ ਆ, ਤੂੰ ਘਰੋਂ ਨੀ ਬਾਹਰ ਕੱਢਣ ਦਿਆ।
ਓਏ ਮੈਂ ਲੱਗਾ ਆ, ਲੱਗਾ ਲੱਗਾ
ਸੱਤੇ ਕਿੰਨੀਆਂ ਵੱਡੀਆਂ ਈ?
ਆ ਮੋਟਾ ਚੁੱਕ
ਪੰਜ ਚਾਰ ਚਾਰ
ਹੈਂ?
ਓਏ ਭਲਵਾਨ ਚੁੱਕ,
ਪਹਿਲਾਂ ਪੰਜ ਕਿਉਂ ਗਿਆ ਈ ਓ?
ਚਾਰ ਵੱਡੀਆਂ ਮਾਮਾ, ਉਹ ਮਿਸਟੇਕ ਹੋ ਗਈ ਥੋੜੀ ਜਿਹੀ।
ਮੇਰੀ ਗੱਲ ਸੁਣ, ਭਲਵਾਨ ਚੁੱਕਦੇ ਲੱਗਾ ਮੈਂ ਇੱਥੇ।
ਕਿੱਥੇ
ਉਹ ਭਲਵਾਨ ਵਾਡੇ ਕੀ ਕੰਮ ਦਾ ਨਹੀਂ ਨਾ ਕੋ ਅੱਗੇ ਲੈ ਆਉਂਦਾ ਤੇ ਨਾ ਪਿੱਛੇ।
ਐਡਾ ਸ਼ੁੱਧ ਤੈਨੂੰ ਗੁੱਡਾ ਦਿੱਤਾ ਵਾ, ਤੇ ਜੇ ਇਹਦੇ ਹੁਣ ਵੀ ਨਾ ਕੁੱਖ ਹੋਇਆ ਨਾ ਤੇ ਫੇਰ ਵੇਖ ਲਈ।
ਮਾਮਾ ਗੁੱਡਾ ਬੜਾ ਘੈਂਟ ਈ ਇਹਦਾ। ਭਲਵਾਨ ਜਾ ਲਾ ਪਿੱਛੇ ਚੜਾ ਅੱਜ।
ਉਹਨੇ
ਭਲਵਾਨ ਲਾ ਪੇਚਾ
ਭਲਵਾਨ ਲਾ ਦੇ ਪੇਚਾ ਮੋਟੂ ਐਂਡ ਪਤਲੂ।
ਮੋਟੂ ਐਂਡ ਪਤਲੂ ਆ, ਪਤਲੂ ਐਂਡ ਮੋਟੂ।
ਮੋਟੂ ਕਾ
ਮੋਟੂ ਓਏ ਓਏ ਮੋਟੂ ਐਂਡ ਲਾ ਯਾਰ ਪੇਚਾ।
ਲਾ ਉਧਰ ਉਧਰ ਵੇਖੀ ਪੈਣ ਲੱਗਾ ਇਹ ਮੋਟੂ ਦੇ ਉੱਤੇ।
ਓਏ ਪਤਲੂ ਐਂਡ ਮੋਟੂ ਲਾ ਪੇਚਾ।
ਪੇਚਾ ਪੇਚਾ ਪੇਚਾ
ਆ ਪਤਲੂ ਆ ਤੇ ਆ ਮੋਟੂ ਆ, ਪਾ ਲਾ ਪੇਚਾ। ਹੈਲੋ ਤਾਦੇ ਪੇਚਾ ਲਾ। ਮੋਟੂ ਐਂਡ ਪਤਲੂ। ਆਜ ਸਾਡਾ ਪਤਲੂ ਤੇ ਉਹ ਸਾਡਾ ਮੋਟੂ। ਦੇਖ ਪੈ ਗਿਆ ਵਾ
ਪੈ ਗਿਆ ਪੇਚਾ।
ਨਹੀਂ ਪਿਆ, ਹੁਣ ਪਿਆ ਈ ਉਹ।
ਸ਼ਰਮੇ, ਹੁਣ ਤੇ ਪੇਚਾ ਵੀ ਪੈ ਗਿਆ ਵਾ। ਮੋਟ
ਉਹ ਦੋ ਪੇਜ ਮਾਮਾ, ਇੱਕ ਦੇ ਵੀ ਦੋ ਪੇਜ, ਇੱਕ ਅੱਗੋਂ ਵੀ ਪੈ ਗਈ।
ਤੂੰ ਕੀ ਮਾਰ, ਤੂੰ ਕੀ ਮਾਰ, ਤੂੰ ਕੀ ਮਾਰ, ਤੂੰ ਕੀ ਮਾਰ ਤੇ ਚਾਹ ਨਹੀਂ ਅੱਗੇ ਵੜ ਗਿਆ ਨਹੀਂ
ਇੱਕ ਤੇ ਵੱਢ ਹੁਣ। ਉਹ ਅੱਗੋਂ ਵੀ ਖਿੱਚੀ ਪੈ ਗਈ ਉਹ।
ਆ ਕਿਹੜਾ ਹੀ ਉਹ ਵਿੱਚ ਵੇਖੀ ਰਾਏ ਕੋ ਹੌਸਲਾ ਨਹੀਂ ਹੈਗਾ।
ਆ ਮੋਟੂ ਸ਼ਰਮਿਆ ਲਾ ਫਿਰ ਪੇਚਾ, ਤੂੰ ਤੇ ਲਮਕਾਈ ਬੜਾ ਦਿੱਤਾ ਵਾ। ਆਹ ਵੇਖ ਲਓ ਯਾਰ ਸਾਡੇ ਬੰਦੇ
ਗਿਆ ਹੀ ਇੱਕ ਹਿਸਾਬ ਦਾ ਓਏ, ਪਹਿਲਾਂ ਹੀ ਕਹਿ ਗਿਆ ਸੀ।
ਗਿਆ ਈ ਉਹ ਪਹਿਲਾਂ ਹੀ ਕਹਦੇ ਬੋਈ ਸਾਡਾ।
ਆਹੋ,
ਨਹੀਂ ਨਹੀਂ ਤਾਤਾ ਗਿਆ ਹਲੇ, ਤੁਸੀਂ ਪਹਿਲਾਂ ਬੋ ਕਰਾਈ ਜਾਓ। ਸੱਤੇ ਤੂੰ ਤੇ
ਜੇ ਉਹ ਅੱਗੋਂ ਗਿਆ ਨਾ ਫੇਰ ਬਾ
ਉਹ ਅਗਲੇ ਨੇ ਅਗਲਾ ਵੜਦਾ ਤੇ ਬਾਹਰ ਇਹ ਮੋਟਾ ਆਉਂਦਾ ਹੀ ਵੜ ਦੇਣਾ ਆਪਾਂ। ਪੇਚਾ ਕੱਢਣਾ ਹੀ ਆਪਣਾ, ਉਸ ਹਿਸਾਬ ਨਾਲ ਕਰ ਲਿਓ ਭਾਜੀ। ਅੱਗੇ ਪਿਆ ਦਾ ਜੇ ਮੇਰਾ ਹੁਣ
ਆਹ ਏਦਾਂ ਤੂੰ ਕੀ ਮਾਰੀ ਆ
ਬਚ ਗਿਆ ਈ ਉਹ।
ਇੱਕ ਉਹ ਵੜਦਾ ਹੀ,
ਮੋਟਾ ਜੇ ਗਿਆ ਜੀ, ਮੋਟਾ ਤੇ ਸਾਡੇ ਬੰਦੇ ਨੇ ਵੱਢ ਦਿੱਤਾ।
ਉਹ ਅਗਲਾ ਅਗਲਾ ਵੇਖੀ ਵੜਦਾ ਹੀ ਹੁਣ।
ਚੱਲ ਵੇਖਦੇ
ਢਿੱਲਾਂ ਚੜਾ ਉਦਾਂ, ਤੂੰ ਕੀ ਮਾਰ ਮਾਰ ਚੜਾ ਨਾ ਵਿੱਚ। ਆਹੋ ਏਦਾਂ ਢਿੱਲਾਂ ਚੜਾ।
ਇਹ ਹੈਗਾ ਕਿਹੜਾ ਹੀ ਜਿਹੜੇ ਜਿਹ ਚ ਹੌਸਲੇ ਨਹੀਂ ਹੈਗੇ।
ਹੌਂਸਲੇ ਤੇ ਬਹੁਤ ਆ।
ਆ ਫੇਰ ਚੜਾਇਆ ਈ ਉਹਨੇ।
ਪੇਚਾ ਵੀ ਕਿਹਨਾਂ ਨਾਲ ਪਾਇਆ ਇਹਨਾਂ ਨੇ ਵੇਖ ਤੇ ਸਹੀ, ਇੱਧਰ ਖੁੱਲੇ ਹੀ ਜਾਣੇ ਖੁੱਲੇ ਗਫੇ।
ਹੈ ਕਦਮ ਓਏ।
ਹਾਂ ਉਹਨਾਂ ਨੇ ਤੈਨੂੰ ਤੈਨੂੰ ਸਾਹ ਲੈਣ ਨਹੀਂ ਦੇਣਾ, ਤੈਨੂੰ ਖਿੱਚੀਆਂ ਮਾਰ ਮਾਰ ਕੇ ਤੇਰਾ ਜੀਣਾ ਹਰਾਮ ਕਰਨਾ।
ਆਹ ਫੇਰ ਚੜਿਆ ਈ
ਚੱਲਾ ਹੀ ਉੱਧਰ ਵੇਖੀ, ਹੁਣ ਚੱਲਾ ਹੀ ਹੋ ਗਿਆ ਟਾਇਟ ਆਪਣਾ। ਇਹ ਆਓ ਆਇਆ ਹੀ ਹਵਾ ਝੁਣ ਪੂਰਾ। ਵੱਢ ਕੇ ਵਿਖਾਊਂਗਾ ਤੈਨੂੰ ਉਧਰ, ਬਾਹਰ ਫੋਕਸ ਉਧਰ ਰੱਖ ਤੂੰ ਗੁੱਡਿਆਂ ਵੱਲ।
ਕੀ ਗੱਲ ਆ? ਕਿੱਦਾਂ ਫੋਕਸ ਗੁੱਡਿਆਂ ਲਈ ਆ ਤੂੰ ਚੱਲ।
ਬਾਹ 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 ਵੱਢ ਕੇ ਵਿਖਾਉਣੇ ਹੁਣ।
ਉਹ ਇੱਧਰ ਵੀ ਆ ਗਿਆ ਈ।
ਸੱਤਾ ਫੇਰ ਚੱਲਿਆ ਜੇ। ਇੰਨੀ ਪੇਚਾ ਨਿਕਲ ਗਿਆ ਸੱਤੇ ਤੇਰਾ।
ਪੇਚਾ ਫਾਲ ਵਲ ਗਿਆ ਮੇਰਾ ਯਾਰ।
ਹੁਣ ਮੈਂ ਪੇਚਾ ਸੱਤੇ ਵੱਲ ਫੋਕਸ ਰੱਖਾਂ ਕਿ ਸ਼ਰਮੇ ਵੱਲ ਫੋਕਸ ਰੱਖਾਂ?
ਹੋ ਗਿਆ।
ਵੇਖਿਆ ਫੋਕਸ ਕਿੱਥੋਂ ਕਿੱਥੋਂ ਤੱਕ ਜਾਂਦਾ ਈ। ਤੇਰਾ ਗੁੱਡਾ ਕਿੱਥੇ ਈ?
ਆਓ ਇਹ ਮੇਰਾ ਮੇਰਾ ਚੰਗਾ ਫਸਿਆ ਹੀ ਪੇਚਾ।
ਚੱਲ ਜਾਣ ਦੇ, ਜਾਣ ਦੇ ਫਿਰ।
ਉਹ ਗੁੱਡੇ ਨੂੰ ਹਵਾ ਹੀ ਨਹੀਂ ਲੱਗਦੀ ਤੇ।
ਓਏ
ਸੱਤੇ
ਹੌਲੀ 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 ਹੌਲੀ।
ਹੋ ਗਿਆ ਈ ਫੇਰ।
ਦੋਵੇਂ ਦੋਵੇਂ ਵੱਡੇ ਗਏ ਗੁਰੂਆ, ਉਹਦਾ ਵੀ ਗਿਆ ਈ ਤੇ ਆਪਣਾ ਵੀ ਗਿਆ ਈ।
ਮਾਮਾ ਇੱਧਰ ਵੇਖ ਕਿੰਨੇ ਝਾੜੇ ਇੱਧਰ।
ਤੇ ਹੁਣ ਡਾਈਏ ਛੇ ਤਵਾ।
ਉਹ ਨਹੀਂ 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 ਨਾ ਡਾ ਮਾਮਾ, ਉਹ
ਹੱਲੇ ਨਹੀਂ, ਹੱਲੇ ਨਹੀਂ, ਹੱਲੇ।
ਇੱਕ ਵੇਲਾ
ਖਿੱਚੀਆਂ ਵੱਜਣ ਡੀਆਂ
ਓਏ
ਨਹੀਂ ਵੱਜਦੀ, ਕੋਈ ਨਹੀਂ ਵਾਜੇ ਯਾਰ,
ਪਿੱਛੋਂ।
ਪਰੇ ਹੋ, ਪਰੇ ਮਰ ਜਾ, ਪਰੇ ਹੋ,
ਵਾਜੇ ਕੋਈ ਚੱਕਰ ਨਹੀਂ ਆ,
ਉਹ ਨਹੀਂ ਨਹੀਂ, ਉਹ ਰਹਿਣ ਦੇ, ਖਿੱਚੀਆਂ ਵੱਜਣ ਡੀਆਂ ਪਿੱਛੋਂ।
ਪਰੇ ਹੋ, ਪਰੇ।
ਕੋਈ ਚੱਕਰ ਨਹੀਂ ਆ।
ਉਹ ਨਹੀਂ ਰਹਿਣ ਦੇ।
ਹੁਣ ਤੁਸੀਂ ਡਾਓ ਛੱਤਾਂ ਦੇ ਹੱਥ ਪੂਰੀ ਕਰਾਉਂਦੇ ਆਗਾ, ਤੁਸੀਂ ਤੁਸੀਂ ਕੀ ਕਰੋਗੇ?
ਮੈਂ ਆ ਵੇ ਹੁਣ ਖਿੱਚੀਆਂ ਮਾਰਨ ਲੱਗਾ ਈ।
ਓਏ ਹੋਏ ਐਡੀ ਵਧੀਆ ਹਵਾ ਵਾ ਤੇ ਆਹ ਕੀ ਗੋਭੀ ਖਾਈ ਜਾਂਦੀ ਆ ਜੀ।
ਪਰੇ ਕਰੀ ਮੇਰੇ ਪਿੱਛੇ ਪਿਆ ਜੀ।
ਓਏ ਤੇ ਕੀ ਗੱਲ ਆ ਤੈਨੂੰ?
ਨਿਸ਼ਾਨ ਸਾਹਿਬ ਤੇ ਅੜ ਗਿਆ ਯਾਰ।
ਲੈ ਲੋ ਸ਼ਰਮੇ ਭਾਜੀ, ਕੀ ਬਣੂਗਾ ਇਹਦਾ? ਕਿੱਥੇ ਹੰਨੀ ਅੜ ਗਿਆ, ਅੜਾ ਜਿਹੜੀ ਉਹਨੇ ਵੀ ਪਿੱਛੇ ਸੁੱਟਤਾ ਉੱਤੇ।
ਆ ਗਿਆ ਸਮਝ।
ਕਿਹੜਾ ਲੈ ਬੋਲਿਆ ਫਿਰ ਤੇਰਾ ਤੇਰਾ ਪੇਚਾ ਵਿਖਾ ਦਾਂ ਫਿਰ।
ਚੀਕ ਬੋਲੀ ਉਹ ਗਿਆ ਈ।
ਲੈ ਬਈ ਮਿੱਤਰ, ਇਹਦੀਆਂ ਤੇ ਚੀਕਾਂ ਇਹਦੀਆਂ ਤੇ ਚੀਕਾਂ ਹੀ ਬੜੀਆਂ ਨਿਕਲਦੀਆਂ।
ਗੱਡੀ ਹੋਰ।
ਸੱਤੇ ਕੀ ਖਾ ਸੱਤੇ ਕੀ ਖਾ ਗਿਆ ਘਰੋਂ?
ਓਏ ਓਏ ਓਏ, ਰੁੱਝ ਰੁੱਝ ਪਿੱਛੇ ਪੈ ਗਿਆ।
ਲੈ ਤੁਸੀਂ ਲੱਗਦਾ ਆਪੋ ਜੀ ਪੇਚੇ ਪਾ ਲੈਣੇ ਆ। ਓਏ ਭਰਾਵਾ ਕੀ ਖਾ ਤੈਨੂੰ? ਸੱਤੇ ਕੀ ਖਾ ਗਿਆ ਅੱਜ ਦੱਸੀ?
ਮੈਗੀ ਖਾਧੀ ਮੈਗੀ।
ਤੇ ਤੂੰ ਕੀ ਖਾ ਗਿਆ? ਤੇਰੇ ਕੋਲ ਗੱਡੀ ਨਹੀਂ ਉੱਡਣ ਦੀ।
ਉਹ ਮੈਂ ਖਾ ਕੇ ਨਹੀਂ ਆਇਆ, ਮੈਂ ਰੋ ਕੇ ਆਇਆ, ਮੇਰੀ ਅੱਖਾਂ ਥੋੜੀ ਪਤਾ ਲੱਗਿਆ ਪਿਆ।
ਮਾਰ ਲੈਂਦਾ ਜੀ।
ਲੱਗਾ ਚੁੱਕਾ ਫਿਰ ਇਹਨੂੰ ਮੈਂ।
ਚੁੱਕ ਲੱਗਾ ਕਿਹਨੂੰ? ਚੱਲ ਚੁੱਕ ਫਿਰ, ਚੁੱਕ ਫਿਰ। ਮੋਟੂ ਔਰ ਪਤਲੂ ਦਾ ਜੋੜਾ ਪੇਚਾ ਪੈ ਗਿਆ ਵਾ ਤੇ ਵੇਖਦੇ ਹਾਂ ਹੁਣ ਹੁਣ ਕੀ ਬਣਦਾ ਵਾ।
ਉਧਰ ਇਹਨਾਂ ਨੇ ਮੈਨੂੰ ਵੀ ਸੁੱਟਦਾ ਜੀ।
ਸ਼ਰਮੇ ਗਿਆ ਤੂੰ।
ਹਾਈ ਸਨੱਕੇ ਜਾ ਘਰੇ ਦੇ ਵੇ।
ਉਹ ਮੇਰਾ ਵੀ ਅੱਗੋਂ ਪਾਤਾ ਹੀ ਉਹਨੇ। ਓਏ ਮੈਨੂੰ ਖਿੱਚੀ ਵੱਜ ਗਈ ਓਏ, ਗੁੱਡਾ ਅੜ ਗਿਆ ਮੇਰਾ ਨਿਗਾਹ ਸਾਈਡ ਤੇ। ਉਹ ਗਿਆ ਈ।
ਉਹ ਲੈ ਵੱਢਿਆ ਗਿਆ ਮੇਰੀ, ਉਹ ਮੇਰੀ ਵੱਢੀ ਗਈ ਉਹ।
ਜਾ ਓਏ ਇੱਧਰ ਚ ਸੱਤੇ ਦਾ ਵੀ ਚੱਲਿਆ ਜੀ।
ਉਹ ਇਧਰੋਂ ਮੇਰਾ ਵੀ ਚੱਲਾ ਈ।
ਸੱਤੇ ਦੇ ਦੁਸ਼ਮਣ ਆ ਕੇ ਖਿੱਚੀ ਮਾਰਨ ਫੇਰ।
ਉਹ ਉਹ ਗਈ।
ਉਹ ਸੱਤੇ ਵੱਲ ਚੜ ਚੜ ਆਉਂਦੇ, ਸੱਤਾ ਲਾ ਲਾ ਮਾਰਦੇ ਉਹਨਾਂ ਨੂੰ।
ਸੱਤੇ ਦੀ ਗੁੱਡੀ ਅੜੀ ਦੀ ਜਿਹਦੇ ਸੱਤਾ ਤਾਂ ਵੀ ਵੱਢੀ ਜਾਂਦੇ ਆ ਜੀ। ਸੱਤੇ ਸੱਤੇ
ਓਏ ਇੱਕ ਹੋਰ ਓਏ, ਉਹ ਡੋਰ ਪਈ ਇਹਦੇ ਗੁੱਡੇ ਦੀ।
ਸੱਤੇ ਇੱਧਰ ਤੇ ਪਤਲੂ ਨੂੰ ਮਾਰ ਛੜਿਆ ਜੇ ਮੋਟੇ ਨੇ ਤੇ ਵੇਖ ਲਓ ਫੇਰ ਇੱਧਰ ਮੂੰਹ ਕਰੀ।
ਅੱਜ ਭਾਜੀ
ਉਹ ਅੱਜ ਮੇਰਾ ਥੋੜਾ ਜਿਹਾ ਮੈਂ ਘਰੇ ਰੋ ਕੇ ਅੱਜ ਸਟਾਰਟਿੰਗ ਕੀਤੀ ਨਾ ਤਾਂ ਕਰਕੇ
ਨਹੀਂ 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 ਯਾਰ ਆਹ ਗਲਤ ਗੁੱਡੀਆਂ ਡਾਉਣ ਵਾਲੇ ਜੇ ਇਹਦੇ 'ਚ ਕੋਈ ਬਹਾਨਾ ਨਹੀਂ ਚੱਲਣਾ ਬਾਬੂ।
ਗੁੱਡੀ ਵਿੱਚ ਕੀ ਰੋਂਦਾ ਓਏ?
ਨਹੀਂ ਗੁੱਡੀਆਂ 'ਚ ਕੋਈ ਇੱਧਰ ਗੁੱਡੀ 'ਚ ਕੋਈ ਬਹਾਨਾ ਨਹੀਂ ਚੱਲਣਾ।
ਇਕੱਠੇ ਵੱਢੇ ਮੈਂ।
ਦੋ ਇਕੱਠੇ ਵੱਢ ਕੇ ਤੇ ਇਹਨੂੰ ਵਧਾਈ। ਸ਼ਾਬਾਸ਼ ਸ਼ਾਬਾਸ਼।
ਚੱਲ ਆ ਵੀ ਚੱਲਾ ਹੁਣ।
ਇੱਕ ਹੋਰ ਚੱਲੀ ਓ। ਖਿੱਚ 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 ਖਿੱਚ।
ਹਾਏ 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 ਸ਼ਰਮਿਆ ਤੈਨੂੰ ਜ਼ਿਆਦਾ ਸਿਆਣਾ ਈ।
ਇਹ ਕਿੰਨੇ ਢਾਈ ਆ ਭਲਵਾਨ ਨੇ?
ਚਲੋ ਸ਼ਿਲ ਬਚ ਗਿਆ ਈ।
ਬਚ ਗਈ।
ਸ਼ਰਮਿਆ ਗਟੇਰੂ ਵੱਢ ਕੇ ਵਿਖਾ, ਮੈਂ ਤੈਨੂੰ ਮੰਨਦਾ ਫਿਰ।
ਕਿਹੜਾ ਕੈਨੇਡਾ ਵਾਲਾ?
ਆ ਕੈਨੇਡੇ ਵਾਲਾ ਜੇ ਤੈਨੂੰ ਖਿੱਚੀ ਪੈ ਗਈ ਤੇ ਬੜੀ ਮਾੜੀ ਗੱਲ ਆ।
ਆਹੋ, ਜੇ ਵੱਜ ਗਈ ਨਾ ਸ਼ਰਮੇ। ਹੋ ਗਿਆ ਓ
ਹਾਏ ਹਾਏ ਮੋਟੂ ਵੱਢ ਗਿਆ ਯਾਰ, ਮੋਟੂ ਵੱਢ ਗਿਆ ਈ ਮਤਲਬ
ਮੋਟੂ ਨੇ ਨਹੀਂ ਵੱਢਿਆ, ਉਹਨੂੰ ਵੱਢਿਆ ਵਾ। ਮੋਟੂ ਨੇ ਨਹੀਂ ਵੱਢਿਆ।
ਉਹ ਇੱਧਰ ਖਿੱਚੀ ਆ ਗਈ ਉਹ।
ਸੱਤੇ ਨੂੰ ਵਿਖਾ ਕੇ ਵੱਢ ਲੱਗੀ। ਕਿਹੜਾ ਸੀ?
ਹੋ ਗਿਆ।
ਜਿਹੜਾ ਮਰਜ਼ੀ ਹੋਵੇ।
ਗੁੱਡੇ ਨੇ ਵੇਲਾ ਮਸਾ ਦਮ ਨਹੀਂ ਹੈਗਾ ਫਿਰ ਵੀ।
ਉਹ ਮੈਂ ਵੇਖਿਆ ਵਾ ਉਹ ਆ ਗਲਤ ਗੱਲ ਆ। ਹੁਣ ਮੇਰਾ ਪੇਚਾ ਵਾ, ਤੂੰ ਪੇਚ ਲਾਉਂਦੇ ਵਾ
ਇੱਕੋ ਇੱਕੋ ਇੱਕੋ।
ਯਾਰ। ਆ ਤੇ ਖਿੱਚੀ ਆ, ਇਹ ਤੇ ਵਢਾਈ ਜਾਂਦੇ ਆ ਸਾਡਾ ਬੰਦਾ ਭਰਾਵਾ, ਐ ਨੀ ਜੇ ਟਲਦਾ। ਮੋਟੂ ਹੀ ਵੱਢੀ ਜਾਂਦਾ ਜੇ ਪਤਲੂ ਨੂੰ। ਮੂੰਹ ਤੇ ਤਾਂ ਕਰ ਮਾੜਾ ਜਿਹਾ ਹੁਣ। ਉਹ ਨਾ ਗੁੱਡੀਆਂ 'ਚ ਕੋਈ
ਓ ਯਾਰ ਮੈਂ ਅੱਜ ਰੋ ਕੇ ਆਇਆ ਨਾ ਤਾਂ ਕਰਕੇ।
ਓਏ ਓਏ ਇਹ ਤੇ ਬਹਾਨੇ ਆ।
ਬਹਾਨਾ ਹੁੰਦਾ ਹੀ ਨਹੀਂ ਆ। ਗੁੱਡੀਆਂ 'ਚ ਕੋਈ ਬਹਾਨਾ ਨਹੀਂ ਹੁੰਦਾ ਗੁੱਡੀਆਂ 'ਚ।
ਅਸੀਂ ਇਹਦੇ ਮਗੇ ਹੱਸ ਕੇ ਆਏ ਅੱਜ।
ਆਹੋ ਅਸੀਂ ਹੱਸ ਗਏ ਆ ਤੇ ਗੁੱਡ ਉਹ ਅੱਖਾਂ ਮੈਨੂੰ ਪਤਾ ਤੂੰ ਰਾਤ ਦੀ ਨੀਂਦ ਨਹੀਂ ਪੂਰੀ ਕੀਤੀ।
ਮੇਰੀਆਂ ਅੱਖਾਂ ਸੁੱਜੀਆਂ ਤੈਨੂੰ ਲੱਭਣ ਨਹੀਂ ਰਹੀਆਂ।
ਗੁੱਡੀਆਂ 'ਚ ਕੋਈ ਬਹਾਨਾ ਨਹੀਂ ਹੁੰਦਾ ਇਸ ਟਾਈਮ। ਸੱਤੇ ਡੀਜੇ ਸ਼ਰਮੇ ਦੀ ਤੇ ਵਢਾਈ ਜਾਂਦੇ ਆ। ਉਹ
ਮੈਂ ਹੁਣ ਤੈਨੂੰ ਵੱਢ ਕੇ ਦੱਸੂਗਾ ਯਾਰ।
ਕਿੰਨੀਆਂ
ਇਹ ਨਹੀਂ ਮੈਂ ਕਹਿ ਸਕਦਾ ਵੀ ਐਡਾ ਵੱਡਾ ਕਿਉਂ ਵੇ ਸੱਤੇ ਦੇ ਕੰਮ ਤੇ ਵਿਖਾ ਤੇ।
ਉਹ ਯਾਰ ਪਰੇ ਆ ਤੂੰ ਐਵੇਂ ਹੀ
ਪਹਿਲਾਂ ਕਹਿੰਦੇ ਗੁੱਡੇ ਦਾ ਦਮ ਖਾ।
ਗੁੱਡੇ ਦਾ ਤਾਂ ਤੂੰ ਇਹ ਸਾਡੀਆਂ ਡੋਰਾਂ ਦੇ ਗੁੰਝਲੇ ਪਾਉਂਦੇ ਆ ਤਾਂ ਹਟਦਾ ਹੀ ਨਹੀਂ ਹੈਗਾ।
ਕਰੀ ਜਾਂਦਾ ਯਾਰ।
ਹੁਣ ਜੇ ਤੁਹਾਡੇ ਗੁੱਡੇ ਵੱਲ ਆਇਆ ਤੇਰੀ ਗੁੱਡੀ ਤੋੜ ਦੇਣੀ ਆਈ।
ਜ਼ਹਿਰ ਖਾ ਲੋ ਸਾਲਿਓ ਤੁਸੀਂ ਦੋਵੇਂ।
ਇੱਥੋਂ ਗੰਢ ਤੇ
ਆ ਤੇਰੇ ਕੋਲ ਗਟੈਰੂ ਨਾਣਾ ਵੱਢਿਆ ਗਿਆ ਤੇ ਤੂੰ ਚੁੱਪ ਕਰਕੇ ਸਾਈਡ ਤੇ ਆ ਕੇ ਤੇ ਬਹਿ ਜਾਣਾ ਵਾ।
ਠੀਕ ਹੈ, ਫਿਰ ਮੈਂ ਦੂਜੇ ਪਾਰਟ ਵਿੱਚ ਡਾਊਂਗਾ ਛੇ ਤਾਵਾ।
ਆਹੋ ਸੱਤੇ ਕੀ ਕਰੂ ਇਹ ਕਰ ਸ- ਕਰ ਸ- ਸਕੂਗਾ ਕੁਛ?
ਇਹ ਫੇਰ ਵਢਾਉਣੀ ਇਹਨੇ ਤਲਾ ਤਲਾਵਾਂ ਐਡਵਾਂਸ ਚ ਪਾ ਦੇ ਫੇਰ।
ਨਹੀਂ ਕੁਛ।
ਤਲਾਵਾਂ ਪਹਿਲਾਂ ਪਾ ਕੇ ਰੱਖ ਦੇ ਇਹਨੂੰ।
ਇਹਦਾ ਮਤਲਬ ਤੋੜ ਕੇ ਛੱਡ ਦੇ ਫਿਰ ਪਹਿਲਾਂ ਹੀ।
ਆਹੋ
ਓ ਜਾ ਯਾਰ, ਬੜੀ ਮਾੜੀ ਗੱਲ ਆ ਯਾਰ ਤੇਰੇ ਲਈ। ਆਹ ਵੇ ਕਿੱਡੀ ਭਾਰੀ ਗੁੱਡੀ ਕੀਤੀ ਆ, ਕਦੀ ਲਾ ਲੈਂਦਾ ਤੇ ਕਦੀ ਚੜਾ ਲੈਂਦਾ ਹੀ ਆ।
ਆਹੋ।
ਬਸ ਵੀ ਰੁਕ ਜਾ।
ਓਏ ਇਹਨੂੰ ਪਾ ਤਲਾਵਾਂ, ਓਏ ਚੜਾਈ ਇਹਨੂੰ।
ਪਤਲੂ ਨੂੰ ਤਲਾਵਾ ਪਾ ਦੀ, ਮੋਟੂ ਵੱਢੀ ਜਾਂਦਾ ਇਹਨੂੰ। ਸੱਤੇ ਕੀ ਕਹਿੰਦੇ ਆ?
ਮੈਂ ਇਹਨੂੰ ਪਾ ਤਲਾਵਾਂ ਇਹਨੂੰ ਪਤਲੂ ਨੂੰ।
ਕਿੰਨੂੰ? ਇਹਨੂੰ? ਚੱਲ ਓਏ ਪਤਲੂ ਮੋਟੂ ਨਾ ਮੈਂ
ਮੈਂ ਕਿਹਾ ਮਾਮਾ ਤੂੰ ਸਟੋਰੇਜ ਭਰ ਦੇਣੀ ਏਦਾਂ ਮੈਨੂੰ ਲੱਗਦਾ ਅੱਜ। ਚੱਲ ਵਿਖਾ, ਚੱਲ ਲੱਗੇ ਫਿਰ ਹੁਣ ਖਿੱਚੀ ਵੱਜਣਾ
ਸਟੋਰੇਜ ਸਟੋਰੇਜ ਫੁੱਲ ਭਰਾਂਗੇ। ਚੱਲ ਵੇਖਦੇ ਆ, ਚਲੋ ਵੇਖਦੇ ਆ,
ਮੋਟੂ ਨੂੰ
ਪਿੱਛੇ ਆ
ਵੇਖਦੇ ਆ, ਵੇਖਦੇ ਆ, ਵੇਖਦੇ ਆ।
ਮੈਂ ਨਹੀਂ ਜੇ ਵਢਾਈ ਨਾ ਹੁਣ ਬੇਇੱਜ਼ਤੀ ਫੇਰ।
ਜੋ ਯਾਰ ਪਿੱਛੇ ਆ ਗਏ।
ਓਏ ਆ ਵੇ ਨਾ ਮੇਰਾ ਲਾਦਾ ਈ,
ਓ ਓ
ਉਹ ਨਾ ਮੇਰਾ ਲਾਈ ਜਾਂਦਾ ਈ।
ਓ ਕੀ ਗੱਲ ਹੈ? ਰਹਿਣ ਦੇ, ਰਹਿਣ ਦੇ, ਪੇਚਾ ਕੱਢ ਲਾ ਤੂੰ ਹੀ ਤੇ ਹੁਣ ਰਹਿਣ ਦੇ ਤੂੰ ਤੇ ਤੂੰ ਤੇ ਘਰ ਹੀ ਗੁੱਡੀਆਂ ਮਾਰ ਲੀਆਂ ਵਾ।
ਰਹਿਣ ਦੇ ਰਹਿਣ ਦੇ ਰਹਿਣ ਦੇ ਹੁਣ ਰਹਿਣ ਦੇ।
ਜਾ ਜਾ ਏਡੀਆਂ ਸੈੱਟ ਸ਼ਰਮੇ ਮੋ।
ਮਾਮਾ ਏਡੀਆਂ ਸੈੱਟ ਗੁੱਡੀਆਂ ਤੇ ਵਢਾਈ ਜਾਂਦਾ ਈ।
ਓਏ ਆ ਲੈ ਕੇ ਆਉਣੀ ਆ ਫੇਰ ਬਿੱਟੂ ਬ੍ਰਾਂਡ ਕੋ ਬੜੀਆਂ ਘੈਂਟ ਗੁੱਡੀਆਂ ਨਿਕਲੀਆਂ।
ਚੱਲ ਏਦਾਂ ਕਰ, ਹੁਣ ਤੂੰ ਵੀ ਡਾਲਾ ਤਾਂ ਜੀ ਡਾਲਾ ਇਹਨੂੰ ਵੜਦੇ ਕਾਲੇ ਨੂੰ।
ਮੇਰੀ ਗੱਲ ਸੁਣ, ਉਹ ਚੜਾ ਕੇ ਲਾਲ ਲਾਲ ਆਹ ਪੇਚਾ
ਪੇਚਾ ਪੇਚਾ ਪੇਚਾ ਖਿੱਚੀ ਰਹਿਣ ਦੇ।
ਚਲ ਮਾਰ ਮਾਰ ਦੇ ਮਾਰ ਦੇ।
ਹੈ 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 ਮਾਰਦੇ ਮਾਰਦੇ, ਦੇਖਦੇ ਆ, ਦੇਖਦੇ ਆ, ਦੇਖਦੇ ਆ, ਦੇਖਦੇ ਆ।
ਉਹ ਇਧਰ ਮੇਰਾ ਵੇਖੀ ਨਾ ਪਾੜਦੀ।
ਹੋ ਗਿਆ।
ਚੱਲ ਮੰਨ ਗਏ ਤੈਨੂੰ, ਇੱਕ ਗੁੱਡੀ ਵੱਡੀ ਮੰਨ ਗਏ ਪਤਲੂ।
ਜੀ ਆ ਪਤਲੇ ਥੱਲੇ ਕਿ ਸੁੱਟਦੇ ਲੱਗਾ ਆ।
ਕਿਉਂ ਮਾਰੇ ਤੂੰ ਤਾਂ ਖਿੱਚਿਆ
ਟੇਢਾ ਕਿ ਸਿੱਧਾ?
ਕਿੱਦਾਂ ਸਿੱਧਾ?
ਸਿੱਧਾ ਸਿੱਧਾ
ਤਾਂ ਨੂੰ
ਆਹੋ।
ਖਿੱਚ ਖਿੱਚ ਜਾ।
ਆਈ।
ਫਸਟ ਵਲੋਗ ਦੀ ਇੱਥੇ ਫਸਟ ਪਾਰਟ ਦੀ ਕਰਦੇ ਇੱਥੇ ਸਮਾਪਤੀ। ਦੂਜੇ ਪਾਰਟ ਦੇ ਵਿੱਚ ਹੁਣ ਉਹ ਡਾਈਏ ਇਹਨੂੰ ਲਾ ਛੇਤੀ ਛੇਤੀ, ਲਾ ਛੇਤੀ ਛੇਤੀ। ਸੋ ਮਿੱਤਰੋ ਦੂਜਾ ਛੇ ਤਾਵਾ ਦਾ ਜਿਹੜਾ ਵਲੋਗ ਵੇਖਣਾ ਆ
ਮੇਰਾ ਗੁੱਡਾ ਵਿਖਾ ਪਹਿਲਾਂ ਉੱਤੇ ਕਿੱਥੇ ਲੱਗਾ ਈ ਉਹ ਮਾਰ ਅੱਠ ਐਕਸ।
ਹੈ ਉਹ ਲੱਗਿਆ ਤਾਂ ਇਹਦਾ ਗੁੱਡਾ। ਸੋ ਮਿੱਤਰੋ ਹੁਣ ਦੂਜਾ ਛੇ ਤਾਵਾ ਦਾ ਜਿਹੜਾ ਸੈਕਿੰਡ ਪਾਰਟ ਆਏਗਾ। ਸੋ ਜਿਹੜੇ ਵੀ ਚੈਨਲ ਤੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਓਕੇ ਟੇਕ ਕੇਅਰ, ਰੱਬ ਰਾਖਾ, ਬਾਏ ਬਾਏ ਜੀ।